ਜਾਨ ਦੀ ਸਾਰਿਆਂ ਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਕਿ ਦਿਵਾਲੀ ਤੇ ਬੰਦੀ ਛੋੜ ਦਿਵਸ ਤੇ ਗਿੱਲ ਪਗੜੀ ਸੰਤੂ ਦੇ ਮਾਲਕ ਸਰਦਾਰ ਰஞ்சிਤ ਸਿੰਘ ਨੇ ਸਰਦਾਰ ਜਗਤਾਰ ਸਿੰਘ ਚੰਕੀਨ ਚਾਰਜ ਬੱਸ ਸਟੈਂਡ ਤੇ ਟ੍ਰੈਫਿਕ ਸਟਾਫ ਦਾ ਆ ਪਗੜੀਆਂ ਦੇ ਕੇ ਆਪਣੇ ਵੱਲੋਂ ਸਾਰਿਆਂ ਦਾ ਮਾਣ ਕੀਤਾ ਤੇ ਅਸੀਂ ਸਰਦਾਰ ਲੋਕਾਂ ਪਗੜੀ ਸਾਡੀ ਜਾਨ ਪਛਾਣ ਹੈ ਇਹਦੇ ਨਾਲ ਹੀ ਸਿੰਘ ਫੱਪਦੇ ਨੇ ਤੇ ਬੜਾ ਵੱਡਾ ਮਾਣ ਹੈ ਵੀ ਅੱਜ ਉਹਨਾਂ ਨੇ ਪੱਗਾਂ ਦੇਖ ਕੇ ਤਕਰੀਬਨ 40 45 ਬੰਦਿਆਂ ਨੂੰ ਬੜਾ ਵੱਡਾ ਪ੍ਰਾਲਾ ਕੀਤਾ ਤੇ ਇਹ ਮੈਡੀ 36 ਸਾਲ ਦੀ ਨੌਕਰੀ ਹੋ ਗਈ ਇਹਦੇ ਵਿੱਚ ਪਹਿਲਾ ਪ੍ਰਾਲਾ ਜਿਹੜਾ ਕਿਸੇ ਵੱਲੋਂ ਸੰਸਥਾ ਵੱਲੋਂ ਜਾਂ ਕਿਸੇ ਦੁਕਾਨਦਾਰ ਵੱਲੋਂ ਇਹਨਾਂ ਯੋਧਿਆਂ ਨੇ ਇਹ ਯੁਰਤ ਵਿਖਾਈ ਆ ਤੇ ਪੱਗਾ ਸਾਰੇ ਵੱਲ ਕੇ ਅੱਗੇ ਫਿਰਦੇ ਆ ਪਰ ਇਹ ਬੜੇ ਮਾਣ ਦੀ ਅੱਜ ਪੱਗ ਵਾਲੀ ਜਿਹੜੀ ਗੱਲ ਹੈ ਨਾ ਬਹੁਤ ਮਾਣ ਆ ਬੜੀ ਖੁਸ਼ੀ ਦੀ ਗੱਲ ਹੈ ਤੇ ਗੁਰੂ ਕਿਰਪਾ ਕਰੇ ਵੀ ਇਹਨਾਂ ਦੇ ਕੰਮ ਤੇ ਚੜ੍ਹਦੀ ਕਲਾ ਚ ਇਹਨਾਂ ਦੀ ਹੋਏ ਤੇ ਸਾਰੇ ਖੁਸ਼ ਰਹੋ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦੀ जय हिंद सत श्री अकाल थैंक यू जी ਸਾਡੇ ਗਿੱਲ ਪਗੜੀ ਸੈਂਟਰ ਦੇ ਮਾਲਕ ਰਣਜੀਤ ਸਿੰਘ ਗਿੱਲ ਜੀ ਵੱਲੋਂ ਅੱਜ ਟ੍ਰੈਫਿਕ ਸਟਾਫ ਬਟਾਲਾ ਐਂਡ ਚਮਕੀਨਚਰ ਬੱਸ ਸਟੈਂਡ ਮੇਰੇ ਬੁਲਾ ਕੇ ਇਹਨਾਂ ਨੇ ਪਗੜੀਆਂ ਦੇ ਕੇ ਜਿਹੜੇ ਸਰਦਾਰ ਸਾਰੇ ਪਗੜੀਆਂ ਬੰਨਣ ਵਾਲੇ ਨੇ ਪਗੜੀਆਂ ਦੇ ਕੇ ਸਨਮਾਨ ਕੀਤਾ ਹੈ ਦਿਵਾੜੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਆ ਬਹੁਤ ਵਧੀਆ ਮੈਸੇਜ ਹੈ ਜੀ ਬੜਾ ਅੱਛਾ ਸਹਿਯੋਗ ਆ ਪੁਲਿਸ ਦੇ ਨਾਲ ਪਬਲਿਕ ਵੱਲੋਂ ਅਜਿਹੇ ਜਿਹੜੇ ਸਹਿਯੋਗ ਕੀਤੇ ਜਾਣੇ ਆ ਬਹੁਤ ਅੱਛੇ ਆ ਔਰ ਆਸ ਕਰਦੇ ਆਂ ਕਿ ਪੁਲਿਸ ਵੀ ਜਿਹੜਾ ਪਬਲਿਕ ਦੇ ਨਾਲ ਵਧੀਆ ਤਰੀਕੇ ਨਾਲ ਸਹਿਯੋਗ ਕਰੇ ਜਿਹੜਾ ਦਸਤਾਰ ਦੀ ਸਨਮਾਨ ਦੇਣ ਦਾ ਸੰਵਾਦ ਹੈ ਤਾਂ ਪਹਿਲੀ ਵਾਰੀ ਦੇਖਣ ਚ ਆਇਆ ਬਹੁਤ ਘੱਟ ਦੇਖਿਆ ਗਿਆ ਪਰ ਬਹੁਤ ਅੱਛਾ ਲੱਗਾ ਜੀ ਬਹੁਤ ਵਧੀਆ ਮੈਸੇਜ ਹੈ ਬਾੜੀ ਦੇ ਤਿਹਾੜ ਦੇ ਜੀ ਬੰਦੀ ਸ਼ੋਰ ਦਿਵਾਲੀ ਦਾ ਤਿਹਾੜ ਜਿਹੜਾ ਸਾਡੇ ਬੜਾ ਇੱਕ ਪਰੰਪਰਾ ਚੱਲਦੀ ਆਈ ਹੈ ਸ਼ੁਰੂ ਤੋਂ ਮਨਾਇਆ ਜਾ ਰਿਹਾ ਖਾਸ ਕਰਕੇ ਸਿੱਖ ਪਰੰਪਰਾਵਾਂ ਦੇ ਵਿੱਚ ਬੜਾ ਮਹੱਤਵ ਹੈ ਇਹਦਾ ਔਰ ਨਸ਼ਿਆਂ ਤੋਂ ਦੂਰ ਰਹਿ ਕੇ ਔਰ ਘੱਟ ਤੋਂ ਘੱਟ ਜਿਹੜਾ ਵਾਤਾਵਰਣ ਨੂੰ ਦੁਸ਼ਟ ਕੀਤਾ ਜਾਵੇ ਮੇਰਾ ਨਾਮ ਰنجੇਸ਼ ਸਿੰਘ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਟ੍ਰੈਫਿਕ ਪੁਲਿਸ ਦੇ ਇੰਚਾਰਜ ਪੰਜਾਬ ਦੇ ਬਟਾਰਾ ਬੱਸ ਸਟੈਂਡ ਚੌਕੇ ਦੇ ਸਰਦਾਰ ਜਤਾ ਸਿੰਘ ਜੀ ਸਾਰੇ ਇੱਥੇ ਇਸ ਟਾਈਮ ਉਪਲਬਧ ਹਨ ਜਿਸ ਤਰ੍ਹਾਂ ਕਿ ਅਸੀਂ ਦੇਖਦੇ ਆ ਕਿ ਬਟਾਰਾ ਪੁਲਿਸ ਦੀ ਟ੍ਰੈਫਿਕ ਜਿਹੜੀ ਹੈ ਇਹਨੂੰ ਸਾਹਮਣਾ ਕੋਈ ਸੌਖਾ ਨਹੀਂ ਆ ਔਰ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਕਿ 48 ਡਿਗਰੀ ਟੈਂਪਰੇਚਰ 'ਚ ਵੀ ਲਗਾਤਾਰ ਕੰਮ ਕਰਦੇ ਨੇ ਮਤਲਬ ਇਹਨਾਂ ਤੋਂ ਬਿਨਾਂ ਬਟਾਲਾ ਸਿਟੀ ਨਹੀਂ ਚੱਲ ਸਕਦਾ ਜੇ ਇਹ ਨਾ ਹੋਣ ਤੇ ਇਹਨਾਂ ਤੋਂ ਬਿਨਾਂ ਸੰਭਵ ਨਹੀਂ ਆ ਸੋ ਸਾਡਾ ਦਿਲ ਕੀਤਾ ਕਿ ਇਹਨਾਂ ਨੂੰ ਸਨਮਾਨਿਤ ਕੀਤਾ ਜਾਏ ਵਿਚਾਰੇ ਵੀ ਚਲੋ ਸਾਰੇ ਪੱਗਾ ਬੰਦੇ ਨੇ ਸਾਡਾ ਸਟਾਫ ਅਤੇ ਇਹਨਾਂ ਨੂੰ ਦਸਤਾਰ ਦੇ ਕੇ ਸਨਮਾਨਿਤ ਕੀਤਾ ਜਾਏ ਸੋ ਇਹਨਾਂ ਦਾ ਬੜਾ ਧੰਨਵਾਦੀ ਆ ਕਿ ਇਹ ਸਾਰੇ ਇੱਥੇ ਆਏ ਨੇ ਸਭ ਨੂੰ ਬੰਦੀ ਛੋੜ ਦੇ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਸੋ ਆਪ ਜੀ ਵਧੀਆ ਵਧੀਆ ਦੀਵਾਲੀ ਮਨਾਓ ਤੇ ਖੁਸ਼ੀਆਂ ਮਨਾਓ ਵਾਹਿਗੁਰੂ ਜੀ ਕਾ ਖਾਲਸਾ